ਜੀ, ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ। ਮੇਰੇ ਨਾਲ ਰਾਈਟ ਤੇ ਨੀਤੀ ਆਯੋਗ ਦੇ ਵਾਈਸ ਚੇਅਰਪਰਸਨ ਮਿਸਟਰ ਸੁਮਨ ਬੈਰੀ ਬੈਠੇ ਆ, ਮਹਿੰਦਰ ਭਗਤ ਜੀ ਸਾਡੇ ਮੰਤਰੀ, ਮੇਰੇ ਕੁਲੀਗ ਨਾਲ ਹੈਗੇ ਆ, ਸੰਜੀਤ ਜੀ ਹੈਗੇ ਆ, ਇਹ ਵੀ ਨੀਤੀ ਆਯੋਗ ਤੋਂ। ਸਾਡੇ ਚੀਫ ਸੈਕਟਰੀ ਸਾਹਿਬ ਕੈਪ ਸਿਨਹਾ ਜੀ, ਕਮਲ ਯਾਦਵ ਜੀ ਸਾਡੇ ਐਡਮਿਨਿਸਟ੍ਰੇਟਿਵ ਸੈਕਟਰੀ ਇੰਡਸਟਰੀਜ਼ ਹੈਗੇ। ਅੱਜ ਅਸੀਂ ਸਾਰੇ ਜਲੰਧਰ ਆਏ ਆ। ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਸੁਮਨ ਬੈਰੀ ਜੀ ਦਾ ਕਿ ਇਹਨਾਂ ਨੇ ਟਾਈਮ ਕੱਢਿਆ ਔਰ ਇੱਥੇ ਆਏ, ਸਪੋਰਟਸ ਇੰਡਸਟਰੀ ਵਾਲਿਆਂ ਨੂੰ ਮਿਲੇ, ਚੁੱਕੇ ਹੈ ਜੋ ਵੀ ਸੈਂਟਰਲ ਗਵਰਨਮੈਂਟ ਦੇ ਹੈ, ਐਮਐਸਐਮਈ ਗਵਰਨਮੈਂਟ ਦੇ ਹੈ, ਸਪੋਰਟਸ ਇੰਡਸਟਰੀ ਦੇ ਹੈ, ਜੋ ਇਹ ਸਾਰੀ ਰਿਕਮੈਂਡੇਸ਼ਨਸ ਦੇਣਗੇ ਔਰ ਇਹਨਾਂ ਦੇ ਜਿਹੜੇ ਇਸ਼ੂ ਹੈ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਖੁਸ਼ੀ ਦੀ ਗੱਲ ਇਹ ਹੈ ਕਿ ਸੁਮਨ ਬੈਰੀ ਜੀ ਵੀ ਪੰਜਾਬ ਤੋਂ ਹੈ, ਇਹ ਅੰਮ੍ਰਿਤਸਰ ਤੋਂ ਇਹਨਾਂ ਦੀ ਪੁਰਾਣੇ ਜਿਹੜੇ ਬਜ਼ੁਰਗ ਹੈ ਜਾਂ ਫੈਮਿਲੀਜ਼ ਹੈ ਉੱਥੋਂ ਹੈਗੇ ਆ ਤੇ ਫਿਰ ਬਾਹਰ ਵੀ ਰਹੇ, ਹੁਣ ਵਾਈਸ ਚੇਅਰਪਰਸਨ ਹੈਗੇ ਆ ਨੀਤੀ ਆਯੋਗ ਦੇ ਔਰ ਇਹਨਾਂ ਦਾ ਕਿਹਾ ਬਹੁਤ ਅਸਰ ਪੈਂਦਾ। ਔਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਵੀ ਕੀਤੀ ਹੈ, ਜੋ ਬੈਸਟ ਕਰ ਸਕੋ ਸਾਡੀ ਸਟੇਟ ਲਈ ਕਰੋ, ਸਾਡੀ ਇੰਡਸਟਰੀ ਲਈ ਕਰੋ। ਵੈਸੇ ਤਾਂ ਸਪੋਰਟਸ ਇੰਡਸਟਰੀ ਪੰਜਾਬ ਵਿੱਚ, Jalandhar is known for sports industry, ਪਰ ਕੁਝ ਫਿਗਰਸ ਮੈਨੂੰ ਪਤਾ ਲੱਗੀਆਂ, ਇੰਡੀਆ ਦੀ ਜਿੰਨਾ ਬਿਜ਼ਨਸ ਹੈ ਉਹਦਾ ਤਾਂ 75% ਜਲੰਧਰ ਕੋਲ ਹੈ, ਪਰ ਵਰਲਡ ਦਾ ਜਿੰਨਾ ਸਪੋਰਟਸ ਦਾ ਬਿਜ਼ਨਸ ਹੈ ਜਾਂ ਜੋ ਰਿਕੁਆਇਰਮੈਂਟ ਹੈ, ਉਹ ਇੰਡੀਆ 'ਚ ਹੀ ਸਿਰਫ 0.5% ਬਣਦੀ ਹੈ। ਮੇਰਠ ਕਰ ਲਓ, ਇਹ ਕਰ ਲਓ, ਉਹ ਬੜੀ ਘੱਟ ਪਰਸੈਂਟੇਜ ਹੈ। ਅਸੀਂ ਉਹਨੂੰ ਬੜੀ ਜਲਦੀ ਕੋਸ਼ਿਸ਼ ਕਰਕੇ ਵਧਾਵਾਂਗੇ। ਇੱਕ ਅੱਜ ਜਿਹੜਾ ਮੇਰਠ ਵਿੱਚ ਸੈਂਟਰ ਹੈ, ਇਹਨੂੰ ਕੀ ਟੈਕਨੋਲੋਜੀ, ਉਹਦਾ ਟੈਕਨੋਲੋਜੀ ਐਕਸਟੈਂਸ਼ਨ ਸੈਂਟਰ ਇੱਥੇ ਬਣਨ ਜਾ ਰਿਹਾ, ਉਹ ਵੀ ਐਮਓਯੂ ਸਾਈਨ ਹੋਇਆ ਬਿਟਵੀਨ ਮੇਰਠ ਐਂਡ ਜਲੰਧਰ। ਜਿਹੜਾ ਸੈਂਟਰ ਹੈ ਇੱਥੇ, ਇਹਨੂੰ ਪੀਪੀਡੀਸੀ ਮੇਰਠ ਹੈਗਾ ਜਿਹੜਾ ਸੈਂਟਰ ਹੈ, ਉਹ 10 ਤੋਂ 12 ਕਰੋੜ ਰੁਪਇਆ ਲੱਗ ਕੇ ਉਹ ਅਪਗ੍ਰੇਡ ਹੋਏਗਾ। ਔਰ ਸਭ ਨਾਲੋਂ ਵੱਡੀ ਗੱਲ ਹੈ, ਜਿਹੜਾ ਬੇਰੀ ਸਾਹਿਬ ਨੇ ਵੀ, ਸੰਜੀਤ ਜੀ ਨੇ ਵੀ ਅਸ਼ੋਰ ਕੀਤਾ ਕਿ ਉਹਦੇ 'ਚ ਲੈਬ ਵੀ ਹੋਏਗੀ। ਉਹ ਜਿਹੜੀ ਲੈਬ ਹੋਏਗੀ, ਜਿਹੜੀ ਉਹਦੀ ਟੈਸਟ ਰਿਪੋਰਟ ਹੋਏਗੀ, ਉਹ ਵਰਲਡ ਓਵਰ ਉਹਦੀ ਮਾਨਤਾ ਹੋਏਗੀ। ਇਹ ਨਹੀਂ ਹੁਣ ਇਹਨਾਂ ਨੂੰ ਸੈਂਪਲ ਵੀ ਭੇਜਣੇ ਪੈਂਦੇ, ਜਗ੍ਹਾ ਜਗ੍ਹਾ ਜਾਣਾ ਪੈਂਦਾ ਸਪੋਰਟਸ ਇੰਡਸਟਰੀ ਨੂੰ ਟੈਸਟ ਕਰਾਉਣ, ਔਰ ਉਹਦਾ ਬੜਾ ਬੈਨੀਫਿਟ ਹੋਏਗਾ। ਔਰ ਜੇ ਕੋਈ ਬਾਹਰੋਂ ਸੈਂਪਲ ਭੇਜਦਾ ਜੀ, ਸਾਨੂੰ ਇਹ ਚੀਜ਼ ਚਾਹੀਦੀ ਹੈ, ਉਹਦਾ ਜਿਹੜਾ ਪ੍ਰੋਟੋਟਾਈਪ ਹੈ, ਚਾਹੇ ਉਹ 3D ਤੇ ਹੈ, ਹੋਰ ਉਹਦੇ ਲਈ ਜੋ ਇਕਵਿਪਮੈਂਟ ਚਾਹੀਦਾ ਹੈ, ਬਿਫੋਰ ਕਿ ਉਹ ਇੰਡਸਟਰੀ ਵਾਲਾ ਆਪਣਾ ਲਵੇ, ਉਹ ਸੈਂਪਲ ਬਣਾ ਕੇ ਉਹ R&D centre ਦੇ ਦੇਗਾ ਇਹਨਾਂ ਨੂੰ। ਔਰ ਜੇ ਬਾਇਰ ਕਹਿੰਦਾ it's good to go, ਫਿਰ ਉਹ ਆਪਣੀ ਇਨਵੈਸਟਮੈਂਟ ਕਰ ਸਕਦੇ ਆ। ਔਰ ਜੇ R&D centre 'ਚ ਇਕਵਿਪਮੈਂਟ ਖਾਲੀ ਵੀ ਪਿਆ ਹੈ, ਉਹ ਵੀ ਕਈ ਵਾਰੀ ਇੰਡਸਟਰੀ ਨੂੰ ਹੈਲਪ ਕਰਦਾ ਛੋਟੇ ਆਰਡਰ ਫੁੱਲਫਿਲ ਕਰਨ ਲਈ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਉਹਨਾਂ ਨੇ ਆਉਣਾ ਸੀ, ਅੱਜ ਆ ਨਹੀਂ ਸਕੇ ਕਿਸੇ ਵਜ੍ਹਾ ਕਰਕੇ, ਕੋਈ ਅਰਜੈਂਟ ਕੰਮ ਪੈ ਗਿਆ।
ਸੈਂਟਰ ਦੇ ਮਿਨਿਸਟਰ ਮਿਸਟਰ ਮਨਸੁਖ ਮੰਡਾਵੀਆ ਜੀ ਨੇ ਵੀ ਆਉਣਾ ਸੀਗਾ, ਉਹ ਵੀ ਨਹੀਂ ਆ ਸਕੇ। ਅੱਜ ਕੱਲ੍ਹ ਕੁਝ ਮੌਸਮ ਵੀ ਹੈ ਤੇ ਕੁਝ ਇੱਕਦਮ ਕੰਮ ਪੈ ਗਿਆ, ਪਰ ਸਾਰਿਆਂ ਦੀ ਸਾਨੂੰ ਇੰਸ਼ੋਰੈਂਸ ਹੈ ਕਿ ਜਿਹੜੀ ਜਲੰਧਰ ਦੀ ਸਪੋਰਟਸ ਇੰਡਸਟਰੀ ਹੈ, ਉਹ ਅੱਗੇ ਜਾ ਕੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗੀ। ਜੋ ਵੀ ਇਹਨਾਂ ਨੂੰ ਸਪੋਰਟ ਚਾਹੀਦੀ ਹੈ, ਪੰਜਾਬ ਗੌਰਮੈਂਟ ਵੱਲੋਂ ਮੈਂ ਭਰੋਸਾ ਦਿਵਾਉਂਦਾ ਕਿ ਇਹਨਾਂ ਨੂੰ ਪੂਰੀ ਸਪੋਰਟ ਮਿਲੇਗੀ। ਹੁਣ ਤੁਹਾਡਾ ਕਿਸੇ ਦਾ ਕੋਈ ਕੁਐਸਚਨ ਹੋਵੇ, ਦੱਸੋ।
ਸਰ, ਇਹ ਦੱਸੋ, ਜਿਹੜੀ ਉੱਥੇ ਮੀਟਿੰਗ ਹੋਈ ਹੈ ਆਪਣੇ ਸਪੋਰਟਸ ਇੰਡਸਟਰੀਜ਼ ਨਾਲ, ਉਹਨਾਂ ਦੀ ਸਭ ਤੋਂ ਮੇਨ ਮੰਗ ਜਿਹੜੀ ਆਪਾਂ ਕਹੀਏ ਕਾਮਨ ਜਿਹਨੂੰ ਕਿਹਾ ਜਾ ਸਕਦਾ ਕਿ for the boom of the sports industry in Punjab?
ਦੇਖੋ, ਇੱਕ ਤਾਂ R&D centre ਹੀ ਸੀਗਾ।
They are demanding from last so many years.
ਹਾਂ, ਤੇ ਫਿਰ ਹੁਣ ਹੋ ਗਿਆ ਨਾ। ਅਸੀਂ ਦੇਖੋ, 27 ਜੁਲਾਈ ਨੂੰ ਮੈਂ ਜਾ ਕੇ MSME ਮੰਤਰੀ ਮਿਸਟਰ ਮਾਂਝੀ ਨੂੰ ਮਿਲਿਆ। ਮੈਂ ਉਹਨਾਂ ਨੂੰ ਕਿਹਾ ਜੀ, ਇਹ ਮੇਰਠ ਵਿੱਚ ਹੁਣ ਇੰਡਸਟਰੀ ਜ਼ਿਆਦਾ ਲੱਗ ਰਹੀ ਕਿਉਂਕਿ ਉੱਥੇ ਸੈਂਟਰ ਹੈ, ਸਾਡੇ ਕੋਲ ਨਹੀਂ ਹੈਗਾ, ਤੇ ਸਾਨੂੰ ਸੈਂਟਰ ਦਿੱਤਾ ਜਾਵੇ। 18 ਦਸੰਬਰ ਨੂੰ ਉਹਨਾਂ ਨੇ ਸਾਨੂੰ ਲੈਟਰ ਮਿਲ ਗਈ, ਅੱਜ MOU sign ਹੋ ਗਿਆ, ਬੜੀ ਜਲਦੀ ਆ ਜਾਏਗਾ। ਸੋ ਇੱਕ ਤਾਂ ਇਹ ਚੀਜ਼ ਸੀਗੀ। ਦੂਜਾ ਮਤਲਬ ਕਿ ਇਹਨਾਂ ਦਾ ਇਹ ਹੈ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਸਰਕਾਰ ਵੀ ਨਹੀਂ ਕਰ ਸਕਦੀ, ਬਟ ਮੈਂ ਸ਼ੋਰ ਕਰਦਾ ਜਿਹੜੀ ਹੁਣ ਅਸੀਂ ਨਵੀਂ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਉਹਦੇ 'ਚ ਅਸੀਂ ਇੰਨੀ ਕੁ ਇਨਵੈਸਟਮੈਂਟ ਫਰੈਂਡਲੀ ਹੈ ਕਿ ਬਾਹਰੋਂ ਵੀ ਲੋਕੀ ਆ ਕੇ ਪੰਜਾਬ 'ਚ ਇਨਵੈਸਟ ਕਰਨਗੇ ਹੀ ਕਰਨਗੇ, ਔਰ ਜਿਹੜੇ ਇੱਥੇ ਵੀ ਕੰਮ ਕਰਦੇ ਆ ਉਹ ਵੀ ਇੰਨਾ ਕੁ ਐਕਸਪੈਂਡ ਕਰਨਗੇ, ਕਿਉਂਕਿ it will be one of the most robust and best policy ever Punjab state has had. ਹਾਂਜੀ।
ਇੱਕ ਸਰ, ਜਿਹੜੀ ਮੇਜਰ ਪ੍ਰੋਬਲਮ ਮੈਂ ਵੀ ਕੁਝ ਦੇਰ ਤੋਂ ਨੋਟ ਕਰ ਰਿਹਾ ਕਿ ਜਿਵੇਂ J&K ਹੈ, ਉੱਥੇ ਇੰਗਲਿਸ਼ ਵਿਲੋ ਹੈ, ਉਹਦੇ ਨਾਲ ਇੱਥੇ ਬੈਟ ਬਣਦੇ ਸੀ, ਬਟ J&K ਨੇ ਉਸ ਲੱਕੜ ਨੂੰ ਰੋਕ ਲਿਆ।
ਕਸ਼ਮੀਰੀ।
ਉਹਨਾਂ ਨੇ ਸ਼੍ਰੀਨਗਰ, ਸੌਰੀ।
ਉਹ ਦੇਖੋ, ਅਸੀਂ
ਉਹਦੇ ਨਾਲ ਸਾਡੀ ਇੰਡਸਟਰੀ ਬਹੁਤ ਇਫੈਕਟ ਹੋਈ ਬੈਟ ਦੀ। ਉਹਨਾਂ ਨੇ ਕਠੂਏ ਆਪਣੀਆਂ ਲਗਵਾ ਲਈਆਂ ਇੰਡਸਟਰੀ।
ਮੈਂ ਇੱਕ ਮਿੰਟ, ਮੈਂ ਇਹਦੇ ਤੇ ਤਾਂ
ਬਟ ਇਹ ਹੁਣ ਤਾਂ J&K ਦੇ ਵਿੱਚ ਤਾਂ ਹੋ ਗਿਆ ਸਾਰਾ, ਹੁਣ ਤਾਂ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗਾ, ਤੇ ਸੋ ਇਹ ਵੀ ਇਹਦੇ ਵਿੱਚ ਹੈਗਾ ਜੀ ਕਿ ਇਹ ਹੁਣ ਇਹਨੂੰ ਓਪਨ ਕੀਤਾ ਜਾਵੇ।
ਇਹ ਦੇਖੋ, ਤੁਸੀਂ ਜ਼ਰੂਰ ਕਹਿ ਰਹੇ ਹੋ ਮੈਨੂੰ। ਹੁਣ ਅਸੀਂ ਅੱਜ ਇੱਕ ਇੰਡਸਟਰੀ 'ਚ ਵੀ ਗਏ ਜਿਹੜੇ ਬੈਟ ਬਣਾਉਂਦੇ ਆ, ਹੁਣ ਵੀ ਮਿਲੇ। ਉਹਨਾਂ ਨੇ ਕਿਸੇ ਨੇ ਇਹ ਨਹੀਂ ਕਿਹਾ ਕਿ ਇੰਗਲਿਸ਼ ਵਿਲੋ ਰੁਕ ਗਈ ਹੈ। ਇਹ ਜ਼ਰੂਰ ਕਿਹਾ ਕਿ ਇੰਗਲਿਸ਼ ਵਿਲੋ ਦੀ ਸ਼ਾਰਟੇਜ ਹੈ। ਹੁਣ ਉਹ ਸ਼ਾਰਟੇਜ ਇਹ ਹੋ ਸਕਦੀ ਹੈ ਕਿ ਬਣਨੀ ਬੰਦ ਹੋ ਗਈ ਜਾਂ ਪਿੱਛੋਂ ਲੱਗ ਇੰਨੀ ਨਹੀਂ ਰਹੀ ਸੀ, ਕਿਉਂਕਿ ਇਹ ਤਾਂ ਹੈ ਨਹੀਂ ਕਿ ਰਾਤੋਂ ਰਾਤ ਇਹ ਲੱਕੜੀ ਹੋ ਜਾਂਦੀ ਹੈ। ਉਹ ਲੋਕੀ ਦਰਖਤ ਲਗਾਉਂਦੇ ਆ, ਉਹ ਪੈਦਾ ਹੁੰਦੇ ਹੋ ਜਾਂਦੀ ਹੈ। ਬਟ ਜੇ ਇਹੋ ਜਿਹਾ ਕੋਈ ਇਸ਼ੂ ਹੋਇਆ, ਅਸੀਂ we will take up with central government, but ਸਾਨੂੰ ਕਿਸੇ ਵੀ ਮੈਨੂਫੈਕਚਰਰ ਨੇ ਇਹ ਇਸ਼ੂ ਨਹੀਂ ਕਿਹਾ। ਇਹ ਜ਼ਰੂਰ ਕਿਹਾ ਉਹਦੀ ਸ਼ਾਰਟੇਜ ਹੈਗੀ ਹੈ ਵਿਲੋ ਵੁੱਡ ਦੀ, ਔਰ ਜੇ ਕੋਈ ਵੀ ਇਸ਼ੂ ਜਿੱਥੇ ਸਟੇਟ ਗਵਰਨਮੈਂਟ ਹੈਲਪ ਕਰ ਸਕਦੀ ਹੈ, ਅਸੀਂ ਜ਼ਰੂਰ ਸੈਂਟਰ ਨਾਲ ਟੇਕ ਅਪ ਕਰਾਂਗੇ ਔਰ and we will try to resolve.
ਇਹਦੇ ਵਿੱਚ ਪਤਾ ਕੀ, ਇੱਕ ਛੋਟਾ ਜਿਹਾ ਇਹ ਹੋਇਆ ਸੀਗਾ ਕਿ ਪਹਿਲਾਂ ਡਾਇਰੈਕਟ ਉੱਥੋਂ ਆਉਂਦੀ ਸੀਗੀ, ਕਿਉਂਕਿ ਮੇਨ ਜਲੰਧਰ ਹੀ ਸੀਗਾ ਨਾ ਪਹਿਲਾਂ ਇਹਦਾ ਸਪੋਰਟਸ ਦਾ ਹੱਬ। ਤੇ ਹੁਣ ਉਹਨਾਂ ਨੇ ਕੀ ਕੀਤਾ ਸੀ ਪਿੱਛੇ, ਮੇਰੇ ਖਿਆਲ 10, 15, 20 ਸਾਲ ਤੋਂ ਉਹਨਾਂ ਨੇ ਇਹ ਕਰਤਾ ਸੀਗਾ ਕਿ ਤੁਸੀਂ ਰਾਅ ਮਟੀਰੀਅਲ ਡਾਇਰੈਕਟ ਨਹੀਂ ਲੈ ਸਕਦੇ, ਤੁਸੀਂ ਉੱਥੇ ਉਹਨੂੰ ਮੈਨੂਫੈਕਚਰ ਕਰਕੇ ਤੇ ਫਿਰ ਇੱਥੇ ਵੀ ਮਤਲਬ ਉਹਨੂੰ ਰਾਅ ਔਰ ਉਹਨੂੰ ਮਿਕਸ ਕਰਕੇ ਫਿਰ ਉਹਨੂੰ ਇੱਥੇ ਲਿਆ ਕੇ ਬਣਾ ਲਓ, ਇੱਥੋਂ ਫਿਨਿਸ਼ ਕਰਕੇ ਤੁਸੀਂ ਜੋ ਮਰਜ਼ੀ ਭੇਜੋ। ਇਦਾਂ ਦਾ ਕੁਝ ਹੋਇਆ ਸੀ, ਉਹਦੇ ਕਰਕੇ ਕਾਫੀ ਕੁਝ ਫਰਕ ਪਿਆ।
ਉਹ ਕਠੂਏ ਇੰਡਸਟਰੀ ਕਾਫੀ ਸ਼ਿਫਟ ਹੋਈ ਜੀ ਸਾਡੀ।
ਚਲੋ, ਗੱਲ ਇਹ ਹੈ ਜੀ, ਮੇਰਠ ਵੀ ਹੋ ਗਈ, ਆਪਾਂ ਕਹਿੰਦੇ ਆ ਕਠੂਆ ਵੀ ਹੋ ਗਈ।
ਉਹਦੇ ਕਰਕੇ।
ਹੁਣ ਆਪਾਂ ਆਪਣੇ ਆਪ ਨੂੰ ਕੰਪੈਟੀਟਿਵ ਕਰਨਾ, ਆਪਾਂ ਕਿਸੇ ਸਟੇਟ ਨੂੰ ਰੋਕ ਨਹੀਂ ਸਕਦੇ। ਅਸੀਂ ਨਹੀਂ ਦੂਜੀਆਂ ਸਟੇਟਾਂ 'ਚ ਜਾਂਦੇ। ਇੱਕ ਸੈਕਿੰਡ, ਹੁਣ ਤੁਸੀਂ ਕੁਐਸਚਨ ਪੁੱਛਿਆ ਨਾ, ਅਸੀਂ ਨਹੀਂ ਦੂਜੀ ਸਟੇਟਾਂ 'ਚ ਜਾਂਦੇ। ਅਸੀਂ ਵੀ ਕਹਿੰਦੇ ਆ ਜੀ ਸਾਡੇ ਆਓ, ਅਸੀਂ ਇਹ ਦਵਾਂਗੇ ਤੁਹਾਨੂੰ, ਅਸੀਂ ਇਹ ਬੈਨੀਫਿਟ ਦਵਾਂਗੇ, ਅਸੀਂ ਤੁਹਾਨੂੰ ਬਿਜਲੀ ਸਾਡੀ ਸਸਤੀ ਹੈ, ਅਸੀਂ ਤੁਹਾਨੂੰ ਜ਼ਮੀਨ ਦਵਾਂਗੇ, ਅਸੀਂ ਤੁਹਾਨੂੰ ਇਨਸੈਂਟਿਵ ਦਵਾਂਗੇ। ਹਰ ਸੇ ਕੰਪੈਟੀਟਿਵ ਵਰਲਡ, ਹਰ ਸਟੇਟ ਦੂਜੀ ਸਟੇਟਾਂ ਦੇ ਸੀਐਮ ਸਾਹਿਬ ਇੱਥੇ ਆਉਂਦੇ ਆ, ਸਾਡੇ ਸੀਐਮ ਸਾਹਿਬ ਦੂਜੀ ਸਟੇਟਾਂ 'ਚ ਜਾਂਦੇ ਆ। ਚੰਗਾ healthy competition, it's good for industry, it's good for employment. So ਇਹ ਤਾਂ ਚੱਲਣਾ ਹੈ। ਅਸੀਂ ਵਰਲਡ ਓਵਰ ਜਾ ਰਹੇ ਹਾਂ। ਹੁਣ ਤੁਸੀਂ ਦੇਖੋ, ਪਹਿਲਾਂ ਸਾਡੇ ਇੰਡਸਟਰੀ ਵਾਲੇ ਕਹਿੰਦੇ ਸੀਗੇ ਜੀ ਤੁਸੀਂ ਬਾਹਰ ਵਾਲਿਆਂ ਨੂੰ ਪੁੱਛਦੇ ਹੋ, ਸਾਨੂੰ ਨਹੀਂ ਪੁੱਛਦੇ। ਪਹਿਲੇ 6 ਅਸੀਂ ਜਿਹੜੇ ਰੋਡ ਸ਼ੋਅ ਕੀਤੇ, ਉਹ ਪੰਜਾਬ 'ਚ ਕੀਤੇ ਤਾਂ ਕਿ ਐਗਜ਼ਿਸਟਿੰਗ ਇੰਡਸਟਰੀ ਗਰੋ ਕਰੇ। ਅੰਮ੍ਰਿਤਸਰ ਕੀਤਾ, ਜਲੰਧਰ, ਲੁਧਿਆਣਾ, ਮੋਹਾਲੀ, ਬਠਿੰਡਾ ਔਰ ਗੋਬਿੰਦਗੜ੍ਹ। ਪਹਿਲਾਂ ਐਗਜ਼ਿਸਟਿੰਗ ਇੰਡਸਟਰੀ ਨੂੰ ਅਸੀਂ ਪੁੱਛਿਆ, ਫਿਰ ਅਸੀਂ ਬਾਹਰ ਗਏ, ਫਿਰ ਅਸੀਂ ਗੁੜਗਾਉਂ ਕੀਤਾ, ਦਿੱਲੀ, ਬੈਂਗਲੌਰ, ਹੈਦਰਾਬਾਦ, ਚੇਨਈ। ਹੁਣ ਅਸੀਂ ਬਾਹਰ ਵੀ ਜਾ ਕੇ ਆਏ ਹਾਂ ਮਾਨਯੋਗ ਸੀਐਮ ਸਾਹਿਬ ਨਾਲ, ਟੋਕੀਓ, ਓਸਾਕਾ ਤੇ ਸਿਓਲ। ਮੇਰਾ ਮਤਲਬ ਹੈ ਹਰ ਜਗ੍ਹਾ ਜਦੋਂ ਅਸੀਂ ਜਾ ਕੇ ਪੰਜਾਬ ਦਾ ਦੱਸਦੇ ਹਾਂ, ਲੋਕੀ ਇੰਨੇ ਐਕਸਾਈਟਿਡ ਹੈ ਔਰ ਆ ਵੀ ਰਹੀਆਂ। ਜੋ ਪਿਛਲੇ ਸਾਲ, ਮਤਲਬ ਕਿ ਪਿਛਲੇ 3 ਸਾਲਾਂ ਦੀ ਐਵਰੇਜ ਜੇ ਲਗਾ ਲਈਏ, ਜੋ ਇਨਵੈਸਟਮੈਂਟ ਹੋਈ ਸੀ 25-26 ਵਿੱਚ, ਉਸ ਤੋਂ ਡਬਲ ਹੋਏਗੀ, ਡਬਲ ਤੋਂ ਵੀ ਵੱਧ ਹੋਏਗੀ। ਇਹ ਮਾਰਚ ਵਿੱਚ ਤੁਹਾਨੂੰ ਫਿਗਰਸ ਆ ਜਾਣਗੇ। ਆਲਰੇਡੀ ਜਿਹੜੇ ਫਿਗਰਸ ਹੈਗੀਆਂ, ਪਿਛਲੇ 3 ਸਾਲਾਂ ਦੀ ਐਵਰੇਜ ਤੋਂ ਕ੍ਰਾਸ ਕਰ ਚੁੱਕੀਆਂ। ਸੋ ਇਹ ਜਿਹੜੀਆਂ ਅਸੀਂ ਨਵੀਆਂ ਪਾਲਿਸੀਜ਼ ਲੈ ਰਹੇ ਹਾਂ, ਨਵੇਂ ਇਨੀਸ਼ੀਏਟਿਵਸ ਲੈ ਰਹੇ ਹਾਂ, industry Right to Business Act, Government of India ਨੇ ਸਾਨੂੰ ਅਵਾਰਡ ਦਿੱਤਾ ਕਿ you are the best state as far as ease of doing business is concerned. Right to Business Act ਅਸੀਂ ਲਿਆਏ ਹਾਂ। 5 ਦਿਨਾਂ ਤੋਂ ਲੈ ਕੇ 18 ਦਿਨਾਂ ਤੱਕ ਕੁਝ ਇੰਡਸਟਰੀਆਂ ਨੂੰ ਅਪਰੂਵਲ ਮਿਲ ਰਹੀ ਹੈ ਔਰ ਇੰਡਸਟਰੀਲਿਸਟ ਆਪ ਕਹਿੰਦੇ ਸਾਨੂੰ ਮਿਲਦੇ ਆ। ਜਿਹੜੀਆਂ ਇੰਡਸਟਰੀਜ਼ ਉਹਦੇ 'ਚ ਨਹੀਂ ਕਵਰ ਹੁੰਦੀਆਂ, ਉਹਨਾਂ ਨੂੰ 45 ਦਿਨਾਂ 'ਚ ਅਸੀਂ ਅਪਰੂਵਲ ਦੇ ਰਹੇ ਹਾਂ। ਔਰ ਕੋਈ ਸਾਡੇ ਕੋਲ ਇੰਡਸਟਰੀ ਵਾਲਾ ਲਿਆਓ ਜਿਹੜਾ ਕਵੇ ਮੈਂ ਅਪਲਾਈ ਕੀਤਾ ਹੋਵੇ ਔਰ ਮੈਨੂੰ ਇਹ ਅਪਰੂਵਲ ਇੰਨੇ ਦਿਨਾਂ 'ਚ ਨਾ ਮਿਲੀ ਹੋਵੇ। ਕੋਈ ਹਿਊਮਨ ਟੱਚ ਨਹੀਂ ਹੈਗਾ। ਤੁਸੀਂ ਆਨਲਾਈਨ ਕਰੋ, ਆਨਲਾਈਨ ਅਪਰੂਵਲ ਆ ਜਾਂਦੇ।
ਅਰੋੜਾ ਸਾਹਿਬ, ਜਿਹੜੀ ਤੁਸੀਂ ਇਨਵੈਸਟਮੈਂਟ ਫ੍ਰੈਂਡਲੀ ਗੱਲ ਕੀਤੀ ਹੈ, you are making it investment friendly, the environment you are giving from the government side. But a major point being pointed out is law and order issue, that ransom calls, Killings. Look, opposition leaders and other sectors are also raising this point that the biggest environment friendly or investment, sorry, investment friendly environment is law and order situation. What's your take on that?
ਵੈਸੇ ਮੈਂ ਤੁਹਾਨੂੰ ਦੱਸਾਂ ਜੀ, ਲਾਅ ਐਂਡ ਆਰਡਰ ਦਾ ਕੋਈ ਪ੍ਰੋਬਲਮ ਨਹੀਂ ਸਾਡੀ ਸਟੇਟ 'ਚ। ਬਹੁਤ ਵਧੀਆ ਲਾਅ ਐਂਡ ਆਰਡਰ ਹੈ। ਮੈਂ ਸਾਰਾ ਦਿਨ ਉਦਯੋਗ ਭਵਨ ਹੁੰਦਾ। ਜਦੋਂ ਦਾ ਮੈਂ ਮਿਨਿਸਟਰ ਬਣਿਆ, ਜਦੋਂ ਮੈਂ ਚੰਡੀਗੜ੍ਹ ਹੁੰਦਾ, ਸਵੇਰੇ 8:30 9 ਵਜੇ ਉੱਥੇ ਪਹੁੰਚ ਜਾਂਦਾ, ਸ਼ਾਮ ਤੱਕ ਉੱਥੇ ਹੁੰਦਾ। ਮੈਨੂੰ ਇੰਨੇ ਇਨਵੈਸਟਰਸ ਮਿਲੇ, ਜੇ ਆਲਰੇਡੀ ਇਨਵੈਸਟ ਕੀਤਾ ਜਾਂ ਜਿਹੜਾ ਨਵਾਂ ਇਨਵੈਸਟਮੈਂਟ ਕਰ ਰਿਹਾ, ਕਿਸੇ ਨੇ ਲਾਅ ਐਂਡ ਆਰਡਰ the issue ਨਹੀਂ ਕੀਤਾ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਹੋਮ ਮਿਨਿਸਟਰੀ ਕੋਲੋਂ ਇੱਕ ਕੁਐਸਚਨ ਪੁੱਛਿਆ, ਉਹ ਮੇਰੇ ਕੋਲ ਹਲੇ ਵੀ ਆਨਸਰ ਹੈਗਾ ਕਿ ਮੈਨੂੰ ਸਟੇਟ ਵਾਈਜ਼ ਦੱਸੋ ਲਾਅ ਐਂਡ ਆਰਡਰ ਵਿੱਚ ਕਿਹੜੀ ਸਟੇਟ ਕਿੱਥੇ ਆ। We are better than 17 states. ਪਤਾ ਕੀ ਹੁੰਦਾ?
But what about these extortion calls, etc.?
ਇੱਕ second, ਤੁਸੀਂ ਸਵਾਲ ਪੁੱਛਿਆ, ਹੁਣ ਮੈਂ ਜਵਾਬ ਦੇ ਦਿਓ ਔਰ ਮੇਰੀ request ਹੈ, Please please, ਜਦੋਂ ਤੁਸੀਂ ਸਵਾਲ ਪੁੱਛ ਰਹੇ ਸੀ ਮੈਂ ਵਿੱਚ ਨਹੀਂ ਬੋਲਣਾ।
What about these extortion calls?
ਹੁਣ ਉਹਦੇ ਵਿੱਚ ਕੀ ਹੈ, ਲਾਅ ਐਂਡ ਆਰਡਰ 'ਚ ਕੀ ਹੁੰਦਾ? ਦੇਖੋ, ਪੈਟੀ ਕ੍ਰਾਈਮਸ ਹੁੰਦੇ ਹੈਗੇ, ਉਹ ਹਰ ਜਗ੍ਹਾ, ਕਿੱਥੇ ਨਹੀਂ ਹੈਗੇ? ਮੈਂ ਦੱਸੋ, ਕੋਈ ਸਟੇਟ ਦੱਸ ਦਿਓ, ਕੋਈ ਸਟੇਟ ਛੱਡੋ, ਵਰਲਡ ਵਿੱਚ ਦੱਸ ਦਿਓ ਜਿੱਥੇ, ਫਿਰ ਤਾਂ ਪੁਲਿਸਿੰਗ ਖਤਮ ਹੀ ਹੋ ਜਾਏ। ਮੈਨੂੰ ਕੋਈ ਕੰਟਰੀ ਦੱਸ ਦਿਓ, ਕੋਈ ਸਟੇਟ ਦੱਸ ਦਿਓ ਜਿੱਥੇ ਨਹੀਂ ਹੈ। ਔਰ ਜਿਹੜੇ ਇਨਵੈਸਟਰ ਆਲਰੇਡੀ ਇੱਥੇ ਹੈਗੇ, ਸਾਰੇ ਐਕਸਪੈਂਸ਼ਨ ਕਰ ਰਹੇ। ਕਾਰਗਿਲ ਵਾਲੇ ਇੱਥੇ ਐਕਸਪੈਂਸ਼ਨ ਕਰ ਰਹੇ, ਮਹਿੰਦਰਾ ਵਾਲੇ ਇੱਥੇ ਐਕਸਪੈਂਸ਼ਨ ਕਰ ਰਹੇ, ਬਾਕੀ ਸਟੇਟਾਂ ਛੱਡ ਕੇ ਇੱਥੇ। ਜੇ ਐਡਾ ਹਾਲ ਹੋਵੇ ਤਾਂ ਕਿਉਂ ਹੋਵੇ? ਔਰ ਮੈਂ ਆਪਣੇ ਇੰਡਸਟਰੀਲਿਸਟ ਭਰਾਵਾਂ ਨੂੰ ਕਹਿੰਦਾ, ਆਪਣੇ ਵਪਾਰੀ ਭਰਾਵਾਂ ਨੂੰ ਕਹਿੰਦਾ, ਆਪਣੇ ਪੰਜਾਬ ਦੇ ਸ਼ਹਿਰੀਆਂ ਨੂੰ ਕਹਿੰਦਾ, ਬਿਲਕੁਲ ਥ੍ਰੈਟ ਕਾਲਸ ਤੋਂ ਡਰਨ ਦੀ ਲੋੜ ਨਹੀਂ। ਸਾਡੀ ਪੁਲਿਸ ਸਕਸ਼ਮ ਹੈ, ਉਹਨਾਂ ਕੋਲ ਜਾਓ, ਉਹਨਾਂ ਨੂੰ ਰਿਪੋਰਟ ਦਿਓ, it will be taken care of. Easy money ਕਿਹਨੂੰ ਨਹੀਂ ਚੰਗਾ ਲੱਗਦਾ? ਇੱਕ ਕਾਲ ਤੇ ਜੇ ਪੈਸੇ ਮੰਗਦਾ, ਇਹ ਜਿਹੜਾ ਦਿੰਦਾ ਉਹ ਜ਼ਿਆਦਾ ਕਮਜ਼ੋਰ ਹੈ। ਬਿਲਕੁਲ ਨਾ ਦਿਓ। We need to fight with them, and we state government under our leadership of Honorable National Convener Kejriwal ji or Honorable CM Bhagwant Mann ji, we stand by each and every citizen of Punjab as far as law and order is concerned. ਬਸ ਜੀ, thank you.
Sir, ਤੁਸੀਂ ਕਹਿ ਰਹੇ ਕਿ ਹੁਣੇ ਇੱਕ ਗੱਲ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ।
ਸਵਾਲ ਹੈ, ਇੱਕ ਸਵਾਲ ਹੈ ਸਰ ਜ਼ਰੂਰੀ।
ਤੁਸੀਂ ਹੁਣੇ ਕਿਹਾ ਨਾ ਕਿ ਲਾਅ ਐਂਡ ਆਰਡਰ ਦੀ ਕੋਈ ਉਹ ਹੈ ਨਹੀਂ, ਅਗਰ ਕਿਸੇ ਨੂੰ ਥ੍ਰੈਟਿੰਗ ਆਉਂਦੀ ਹੈ ਤਾਂ ਤੁਰੰਤ ਪੁਲਿਸ ਕੋਲ ਜਾਵੇ। ਹੁਣੇ ਪਿੱਛੇ ਇੱਕ ਡੀਜੀਪੀ ਰੈਂਕ ਦੇ ਆਫੀਸਰ ਨੇ ਆਪਣੇ ਆਪ ਨੂੰ ਗੋਲੀ ਮਾਰੀ।
Call call.
ਠੀਕ ਹੈ, ਆਈ ਜੀ ਨੂੰ। ਉਹਨਾਂ ਨੂੰ ਇਹ ਸੀਗਾ ਕਿ ਉਹਨਾਂ ਦਾ ਕਰੋੜਾਂ ਰੁਪਏ ਦਾ ਜਿਹੜਾ ਉਹ ਹੋਈ ਸੀਗੀ ਟ੍ਰਾਂਜੈਕਸ਼ਨ ਹੋਈ ਸੀਗੀ, ਉਹ ਇਹ ਉਹ ਕਰਕੇ ਉਹਨਾਂ ਨੂੰ ਕੀਤਾ। ਤੇ ਹੁਣ ਪੁਲਿਸ ਹੀ ਖੁਦ ਹੀ ਆਪ ਹੀ ਉਹਦੇ ਚ
ਦੇਖੋ, ਇਹ ਕੋਈ ਲਾਅ ਐਂਡ ਆਰਡਰ the problem ਨਹੀਂ ਹੈ। ਵੱਧ ਤੋਂ ਵੱਧ, ਮੈਨੂੰ ਪੂਰੀ ਡਿਟੇਲ ਨਹੀਂ ਪਤਾ, at the most it is cyber crime ਔਰ ਕਈ ਵਾਰੀ ਬੰਦਾ ਕਰ ਲੈਂਦਾ, but this is not a law and order.
ਸਾਈਬਰ ਕ੍ਰਾਈਮ ਹੈ sir. ਇੱਕ ਸਵਾਲ ਦਾ ਜਵਾਬ ਦੇ ਦਿਓ। ਜਦੋਂ ਯੂਪੀ ਚ ਮਾਇਆਵਤੀ ਦੀ ਸਰਕਾਰ ਸੀ, ਉਹਨਾਂ ਨੇ ਨਾ ਸਪੋਰਟਸ ਦੇ ਉੱਤੇ ਵੈਟ ਘਟਾਤਾ ਸੀਗਾ ਪੰਜਾਬ ਦੇ ਮੁਕਾਬਲੇ। ਪੰਜਾਬ ਦੀ ਹਾਕੀ ਦੀ ਔਰ ਸਪੋਰਟਸ ਦੀ ਕਾਫੀ ਇੰਡਸਟਰੀ ਪੈਰਲਲ ਮੇਰਟ ਸ਼ਿਫਟ ਹੋਈ।
ਉਹ ਇਸ ਤਰ੍ਹਾਂ ਹੈ ਜੀ, ਹਾਂਜੀ।
ਇੱਕ ਮਿੰਟ sir. What are you doing right now to come back these industries to come invest in
Just wait for our, ਮੈਂ ਸਮਝ ਗਿਆ, ਮੈਂ ਤੁਹਾਨੂੰ ਮੈਂ ਜਵਾਬ ਦੇ ਰਿਹਾ ਜੀ।
Units here and
ਪਹਿਲਾਂ ਵੈਟ ਹੁੰਦਾ ਸੀ, ਹਰ ਸਟੇਟ ਦੀ ਮਰਜ਼ੀ ਹੁੰਦੀ ਸੀ। ਅੱਜ ਦੀ ਡੇਟ 'ਚ GST ਹੈ, ਸੈਂਟਰਲ ਗਵਰਨਮੈਂਟ ਲਗਾਉਂਦੀ ਹੈ। But wait for our new industrial policy, you will see what all we are giving and why the not only sports, all the industry will come to Punjab. Punjab will have one of the most robust and best industrial policy, which is coming up very soon. Thank you ji. Thank you.
आपने यहाँ पे भी बात की है और मोदी साहब ये कह रहे हैं कि मीडियम स्केल जो है या मीडियम वर्ग जो है, वो बैकबोन है पूरी कंट्री की, ठीक है। तो जैसे बात की जाए जालंधर की, पाकिस्तान जब बना था, पाकिस्तान से सारी इंडस्ट्री चल के यहाँ पे आई स्पोर्ट्स की, ठीक है। तो वो ऐसा मतलब ऐसे क्या वो मतलब माहौल बना के यहाँ से मेरठ जाके शिफ्ट हुई बाद में। ऐसी कई और, मैं सिर्फ स्पोर्ट्स की बात नहीं कर रहा हूँ, मेरा सवाल ये नहीं था कि जालंधर से गई है, कि ऑल ओवर इंडिया पे जैसे लुधियाना में साइकिल की है, यूपी में कहीं और किसी और चीजें की इंडस्ट्री, ऐसे मीडियम स्केल इंडस्ट्री है।
भाई साहब, मैं दो बातें कहूँगा।
तो नीति आयोग इस पे क्या ऐसा कुछ कर रहा है?
तो नीति आयोग से एक रिपोर्ट आई है जो ये स्टाफ कॉलेज हैदराबाद के साथ में हमने प्रिपेयर की थी अबाउट इंडियाज मीडियम एंटरप्राइजेस। ये MSME काफ़ी कुछ अलग अलग इसमें मेल होता है। तो we were talking about the challenge of India's medium enterprises. उसमें काफ़ी मतलब डायग्नोसिस है, पर I think in the government as a whole, the notion of clusters as being the way to, as it were, help medium enterprises has gained some traction. Okay. Now, that does not mean that the clusters would only be in one state, but that Punjab is obviously well placed for a sporting goods cluster. And of course, what was discussed very much both at the Chief Secretary's conference, where Chief Secretary was here and was present, is that with the Commonwealth Games and with the possible bid for the Olympics and with our youth, etc., India has a lot of opportunity in the sporting goods area. So I would certainly expect that this will be an area which will be promising for Punjab. But I made another point today, which I would like to repeat for your audience, which is that Punjab has many assets, good infrastructure, but a very dispersed pattern of urbanization, and now a knowledge hub in Mohali. And so I think Innovation in Punjab, supporting the MSMEs so they can start becoming like the medium enterprises of Germany, Japan, etc. That is a realistic goal. And with the new labor codes, now states are being asked to compete with each other. I'm very optimistic that when the policy comes out, Punjab will be seen for its assets as being an attractive location. And let me repeat, and not because of my ethnic origin, for Punjab once again to be one of the leading states of India is a goal all of us share, and NITI would like to work with you on that.
Thank you, thank you.